ਘਰਵਾਲੀ ਦੇ ਬਾਹਰ ਨਜਾਇਜ਼ ਸੰਬੰਧਾਂ ਦੇ ਚਲਦੇ ਨੌਜਵਾਨ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਤੇ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਨੌਜਵਾਨ ਦੇ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ ਹੈ। ਤੇ ਦੱਸ ਦਈਏ ਕਿ ਨੌਜਵਾਨ ਦੀ ਪਤਨੀ ਦਾ ਬਾਹਰ ਕਿਸੇ ਹੋਰ ਦੇ ਨਾਲ ਨਜਾਇਜ਼ ਸੰਬੰਧ ਦੱਸੇ ਜਾ ਰਹੇ ਨੇ, ਜਿਸ ਦੇ ਚਲਦੇ ਨੌਜਵਾਨ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ। ਤਾਂ ਦੱਸ ਦਈਏ ਕਿ 7 ਸਾਲ ਪਹਿਲੇ ਨੌਜਵਾਨ ਦਾ ਵਿਆਹ ਹੋਇਆ ਸੀ ਔਰ ਉਸ ਦੇ ਦੋ ਬੱਚੇ ਨੇ, ਪਰ ਜਦ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਪਤਨੀ ਦੀ ਕਿਸੇ ਹੋਰ ਦੇ ਨਾਲ ਗੱਲਬਾਤ ਹੈ, ਕਿਸੇ ਹੋਰ ਦੇ ਨਾਲ ਨਜਾਇਜ਼ ਸੰਬੰਧ ਨੇ, ਤਾਂ ਨੌਜਵਾਨ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਹੈ, ਜਿਸ ਦੇ ਚਲਦੇ ਨੌਜਵਾਨ ਦੇ ਵੱਲੋਂ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਤਾਂ ਤਸਵੀਰਾਂ ਜੋ ਨੇ ਪਰਿਵਾਰ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉੱਥੇ ਪਰਿਵਾਰ ਦੇ ਵੱਲੋਂ ਦੱਸਿਆ ਕਿ ਜਦ ਨੌਜਵਾਨ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਉਸ ਦੀ ਪਤਨੀ ਦਾ ਕਿਸੇ ਹੋਰ ਦੇ ਨਾਲ ਨਜਾਇਜ਼ ਸੰਬੰਧ ਨੇ, ਜਿਸ ਤੋਂ ਬਾਅਦ ਨੌਜਵਾਨ ਦੇ ਵੱਲੋਂ ਆਪਣੀ ਪਤਨੀ ਦੇ ਅੱਗੇ ਹੱਥ ਜੋੜੇ ਜਾਂਦੇ ਨੇ, ਤਰਲੇ ਪਾਏ ਜਾਂਦੇ ਨੇ ਕਿ ਸਾਡੇ ਦੋ ਬੱਚੇ ਨੇ, ਛੋਟੇ ਨੇ, ਤੂੰ ਘਰ ਵਾਪਸ ਆ ਜਾ। ਪਰ ਔਰਤ ਆਪਣੇ ਆਸ਼ਿਕ ਦੇ ਨਾਲ ਹੀ ਬਾਹਰ ਰਹਿ ਰਹੀ ਸੀ, ਜਿਸ ਦੇ ਚਲਦੇ ਨੌਜਵਾਨ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ। ਤਾਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਸ ਔਰਤ ਦੇ ਨਾਲ 7 ਸਾਲ ਪਹਿਲਾਂ ਨੌਜਵਾਨ ਵਿਆਹ ਕੇ ਆਇਆ ਸੀ, ਜਿਸ ਦੇ ਨਾਲ ਉਸਨੇ ਆਪਣੀ ਸਾਰੀ ਜ਼ਿੰਦਗੀ ਕੱਢਣੀ ਸੀ, ਉਸ ਦੇ ਕਾਰਨ ਹੀ ਨੌਜਵਾਨ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣਾ ਪਿਆ। ਤਾਂ ਹੁਣ 7 ਸਾਲ ਦੀ ਵਿਆਹੀ ਔਰਤ ਨੂੰ ਐਸੀ ਇਸ਼ਕ ਖੁਮਾਰੀ ਚੜੀ, ਉਸਨੇ ਆਪਣੇ ਹੀ ਦੋ ਬੱਚਿਆਂ ਦੀ ਪਰਵਾਹ ਨਹੀਂ ਕੀਤੀ ਔਰ ਬੱਚਿਆਂ ਨੂੰ ਛੱਡ ਕੇ ਆਪਣੇ ਆਸ਼ਿਕ ਦੇ ਨਾਲ ਰਹਿਣ ਲੱਗ ਪਈ, ਜਿਸ ਦੇ ਚੱਲਦੇ ਘਰ ਵਾਲੇ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ। ਫਿਲਹਾਲ police ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਕੀਤੀ ਜਾ ਰਹੀ ਹੈ। ਤਾਂ ਪਰਿਵਾਰ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਮਨਜੀਤ ਕੌਰ।
ਕੀ ਗੱਲ ਹੋਇਆ ਮੁੰਡੇ ਨੂੰ?
ਮੇਰਾ ਬੱਚਾ ਦਵਾਈ ਖਾ ਕੇ ਪੂਰਾ ਹੋ ਗਿਆ।
ਕੀ ਕਾਰਨ ਕੀ ਸੀ?
ਕਾਰਨ ਇਹ ਕੁੜੀ ਕਰਕੇ।
ਹਾਂਜੀ, ਕੁੜੀ ਕਰਕੇ। ਕੀ ਵਿਆਹ ਸੀ?
ਵਿਆਹਿਆ ਸੀ, ਦੋ ਬੱਚੇ ਸੀ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
7 ਸਾਲ ਹੋ ਚੱਲੇ।
ਤੇ ਕੀ ਕੁੜੀ ਦੇ ਕਿਤੇ ਬਾਹਰ ਗੱਲਬਾਤ?
ਗੱਲਬਾਤ ਸੀ।
ਕਿੰਨੇ ਟਾਈਮ ਤੋਂ?
ਇਹ ਨਹੀਂ ਪਤਾ, ਮੈਂ ਤੇ ਬੜਾ ਸੋਹਣਾ ਰੱਖਿਆ ਸੀ ਘਰ ਆਪਣੇ।
ਕਾਰਨ ਕੀ ਲੱਗਦਾ ਤੁਹਾਨੂੰ?
ਇਹ ਮੈਨੂੰ ਸਮਝ ਹੀ ਨਹੀਂ ਲੱਗਣ ਦੀ ਭਰਾਵਾ, ਤੈਨੂੰ ਮੈਂ ਕੀ ਦੱਸਾਂ, ਮੈਂ ਇਨਸਾਫ ਚਾਹੀਦਾ ਮੈਨੂੰ।
ਜਿਹੜੇ ਲੜਕੇ ਨਾਲ ਉਹਦਾ ਬਾਹਰ ਚੱਕਰ ਸੀ, ਉਹ ਲੜਕਾ ਕਿੱਥੋਂ ਦਾ?
ਗੁਰਦਾਸਪੁਰ ਦਾ, ਮੀਰਾ ਬਾਗ ਦਾ, ਪੀਰਾ ਬਾਗ।
ਅੱਛਾ, ਤੇ ਕਿੰਨੇ ਟਾਈਮ ਤੋਂ ਉਹਨਾਂ ਦੀ ਗੱਲਬਾਤ ਚੱਲਦੀ
ਤੁਹਾਨੂੰ ਪਤਾ ਲੱਗਾ?
ਨਹੀਂ, ਨਹੀਂ ਪਤਾ।
ਮੁੰਡੇ ਨੇ ਕਦੇ ਦੱਸਿਆ ਨਹੀਂ ਘਰੇ?
ਨਹੀਂ ਦੱਸਿਆ।
ਤੇ ਹੁਣ ਮੁੰਡੇ ਨੇ ਕੀਤਾ ਕੀ, ਐਂਡ ਕੀਤਾ ਕੀ?
ਮੁੰਡੇ ਨੇ ਕੀ?
ਦਵਾਈ ਖਾ ਕੇ ਤੇ ਬੜਾ ਜੀ ਆਂਦਾ ਰਿਹਾ ਵੀ ਮੈਂ ਆਪਣੀ ਵਹੁਟੀ ਨੂੰ ਲਿਆਉਣ ਦੀ ਕੋਸ਼ਿਸ਼ ਵੀ, ਲਿਆਂਦੀ ਵੀ ਆ। ਆਂਦਾ ਸੀ, ਤੈਨੂੰ ਜਿਸ ਤਰ੍ਹਾਂ ਤੂੰ ਆਖੇਂਗੀ ਮੈਂ ਤੈਨੂੰ ਰੱਖੂੰਗਾ, ਮੈਂ ਆਪਾਂ ਬਾਹਰ ਰਹਿ ਪਾਂਗੇ। ਇਹ ਕੁੜੀ ਮੰਨੀ ਹੀ ਨਹੀਂ।
ਕਿੰਨੀ ਦੇਰ ਤੋਂ ਮਤਲਬ ਬਾਹਰ ਰਹਿ ਰਹੀ ਸੀ ਲੜਕੀ, ਗੁਰਦਾਸਪੁਰ ਜਿਹੜੀ ਗਈ ਸੀ?
ਇਹ ਤੇ ਕਿੰਨੇ 15 ਦਿਨ ਰਹਿ ਕੇ।
ਕਿੰਨੇ ਦਿਨ ਪਹਿਲਾਂ ਗਈ ਸੀ? 15 ਦਿਨ ਉੱਥੇ ਰਹਿ।
ਹਾਂ, ਤੇ 16 ਦਿਨ ਹੀ ਅਸੀਂ ਲੈ ਕੇ ਆਏ।
ਹੁਣ ਤੁਹਾਡੇ ਵੱਲੋਂ ਲੈ ਅੱਛਾ, ਤੇ ਆਂਦੇ ਨੇ ਕੁਛ ਕਿਹਾ ਉਹਨੇ?
ਨਾ, ਇਹ ਮੇਰੇ ਮੁੰਡਾ ਤਰਲੇ ਲੈਂਦਾ ਰਿਹਾ, ਪੈਰੀਂ ਇੱਥੇ ਵੀ ਉੱਥੇ ਪੈਰੀਂ ਹੱਥ ਲਾਉਂਦਾ ਰਿਹਾ ਵੀ ਜੋ ਵੀ ਤੂੰ ਆਖੇਂਗੀ ਮੈਂ ਤੈਨੂੰ ਕਰੂੰਗਾ।
ਕੋਈ ਲੜਕੇ ਵੱਲੋਂ ਕੋਈ ਨੋਟਿਸ ਵਗੈਰਾ ਜਾਂ ਕੋਈ ਲਿਖਿਆ, ਕੋਈ ਲਿਖ ਕੇ ਲਿਖਿਆ ਗਿਆ ਕੋਈ?
ਕਿਹੜੇ? ਹਾਂ ਹਾਂ ਹਾਂ, ਮੁੰਡੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਜਿਹਦੇ ਨਾਲ ਗਈ
ਜਿਹੜੇ ਮੁੰਡੇ ਦਾ
ਬੱਚੇ ਕਿੰਨੇ
ਸੀ।
ਬੱਚੇ ਕਿੰਨੇ ਸੀ?
ਕਿਤੇ ਇਹ ਮੇਰੇ ਗੁੱਡੀ ਕਾਕਾ।
ਤੁਹਾਡੇ ਮੁੰਡੇ ਦੇ?
ਕਿੰਨੇ ਕਿੰਨੇ ਸਾਲ ਦੇ ਬੱਚੇ ਆ?
ਇੱਕ 4 ਸਾਲਾਂ ਦਾ ਕਾਕਾ, 2 ਸਾਲਾਂ ਦੀ ਗੁੱਡੀ।
ਤੁਹਾਡੇ ਲੜਕੇ ਦਾ ਨਾਮ ਕੀ ਹੈ ਜੀ?
ਲਵਪ੍ਰੀਤ।
ਸਤਿ ਸ਼੍ਰੀ ਅਕਾਲ ਬੋਲੋ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਕੀ ਨਾਂ ਜੀ ਆਪਣਾ?
ਰਾਜਾ ਜੀ,
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਵੱਲੇ ਪਿੰਡ ਦੇ।
ਹਾਂਜੀ, ਕੀ ਗੱਲ ਹੋਈ ਭਾਜੀ?
ਵੀਰ ਜੀ, ਇਦਾਂ ਗੱਲ ਇਹ ਆ ਵੀ ਜਿਹੜੇ ਮੇਰੇ ਬ੍ਰਦਰ ਦੇ ਵਾਈਫ ਸੀ ਨਾ, ਉਹਨਾਂ ਦਾ ਬਾਹਰ ਨਜਾਇਜ਼ ਸੰਬੰਧ ਚੱਲਦਾ ਸੀ, ਠੀਕ ਆ।
ਅੱਛਾ ਜੀ।
ਉਹਨਾਂ ਨਾਲ ਮਤਲਬ ਵੀ ਅੱਜ ਤੋਂ 20 ਦਿਨ ਹੋ ਗਏ ਆ, ਪਹਿਲਾਂ ਮਤਲਬ ਵੀ ਚੱਲ ਗਏ ਸੀ ਤੇ ਸੋਹਣੇ ਦਿਨੀ ਬਾਅਦ ਲਿਆਂਦਾ ਆਪਾਂ, ਹਨਾ। ਤੇ ਉਹਨਾਂ ਨੇ ਲਿਆਂਦਾ ਤੇ ਉੱਦਾਂ ਦੇ ਉਹਨਾਂ ਨੇ ਹੱਥ ਪੱਲਾ ਜੋੜਿਆ ਵੀ ਜੀ ਤੁਸੀਂ ਮੇਰੇ ਵਾਈਫ ਜੇ, ਮੈਂ ਤੁਹਾਡੀ ਜੋ ਵੀ ਤੁਸੀਂ ਕਹੋਗੇ ਮੈਂ ਉਹੀ ਕਰੂੰਗਾ। ਪਰ ਇਹਨਾਂ ਨੇ ਉਹਦੀ ਕੋਈ ਇੱਜ਼ਤ ਨਹੀਂ ਰੱਖੀ, ਉਹਦੀ ਮਾਣ ਨਹੀਂ ਰੱਖਿਆ, ਹਨਾ। ਉਹਨੇ ਮਤਲਬ ਵੀ ਬਹੁਤ ਤਰਲੇ ਪਾਏ ਵੀ ਤੁਸੀਂ ਮੇਰੇ ਕੋਲ ਰਹੋ, ਮੈਂ ਤੁਹਾਨੂੰ ਐਂ ਕਰੂੰ, ਉਹ ਕਰੂੰ। ਇਹਨਾਂ ਨੇ ਕੋਈ ਮਤਲਬ ਵੀ ਉਹਨੂੰ ਹੇਠ ਨਹੀਂ ਦਿੱਤੀ ਵੀ ਮੈਂ ਤੁਹਾਡਾ ਮਤਲਬ ਵੀ ਸਾਥ ਦਊਂਗੀ। ਇਹਨਾਂ ਨੇ ਸਾਡਾ ਕੋਈ ਸਾਥ ਨਹੀਂ ਕੁੜੀ ਨੇ ਦਿੱਤਾ। ਤੇ ਅਸੀਂ ਇਹੋ ਮੰਗ ਕਰਦੇ ਵੀ ਸਾਡੇ ਭਰਾ ਦੀ ਡੈਥ ਹੋ ਚੁੱਕੀ ਹੈ ਦਵਾਈ ਖਾ ਕੇ, ਤੇ ਅਸੀਂ ਆਪਣੀ ਮਤਲਬ ਵੀ ਮੰਗ ਮੰਗਦੇ ਹਾਂ।
ਕਿੰਨੇ ਬੱਚੇ ਹੈਗੇ ਜੀ ਤੁਹਾਡੇ?
ਕਿੰਨੀ ਦੇ ਕਿੰਨੇ ਬੱਚੇ ਤੇ ਕੋਈ ਕਿੰਨੀ ਦੇਰ ਤੋਂ ਗੱਲਬਾਤ ਚੱਲਦੀ, ਕੋਈ ਪਤਾ?
ਦੋ ਬੱਚੇ ਜੇ ਸਰ, 1.5 ਸਾਲ ਦੀ ਕੁੜੀ ਹੈ। ਗੱਲਬਾਤ ਸਰ ਇਹ ਕੁਛ ਨਹੀਂ ਪਤਾ, ਠੀਕ ਹੈ। ਵਿਆਹ ਗਿਆ ਸੀ, ਵਿਆਹ ਤੇ ਉਹਨਾਂ ਦੀ ਮਤਲਬ ਵੀ ਇੱਕ ਦੋ ਦਿਨਾਂ ਦੇ ਵਿੱਚ ਇਹ ਗੱਲਬਾਤ ਦਾ ਯਾਨੀ ਕਿ ਸਾਨੂੰ ਇਸ਼ਾਰਾ ਹੋਇਆ। ਉੱਦਾਂ ਵੈਸੇ ਕੋਈ ਸਾਨੂੰ ਇਹਦਾ ਲਾਮਾ ਨਹੀਂ ਸੀ ਹੈਗਾ ਵੀ ਇਹ ਇਦਾਂ ਦੀ ਕੁੜੀ ਹੋਊਗੀ।
ਕੋਈ ਘਰ ਲੜਾਈ ਝਗੜਾ ਵੀ ਹੁੰਦਾ ਰਿਹਾ?
ਨਹੀਂ, ਬਿਲਕੁਲ ਨਹੀਂ, ਬਿਲਕੁਲ।
ਲਵ ਮੈਰਿਜ ਹੋਈ ਕਿ ਅਰੇਂਜ ਮੈਰਿਜ?
ਅਰੇਂਜ ਮੈਰਿਜ ਹੋਈ ਭਾਜੀ।
ਕਿੰਨੇ ਸਾਲ ਪੁਰਾਣਾ ਵਿਆਹ ਹੈ?
ਇਹ 7 ਸਾਲ ਹੋ ਗਏ।
7 ਸਾਲ ਹੋ ਗਏ ਵਿਆਹ ਨੂੰ।
ਹਾਂਜੀ ਹਾਂਜੀ।
ਪਰ ਕਿਸ ਤਰ੍ਹਾਂ ਵੇਖਦੇ ਵੀ 7 ਸਾਲ ਪੁਰਾਣਾ ਵਿਆਹ ਹੋਇਆ ਹੋਵੇ, ਘਰ ਵਾਲੇ ਨੂੰ ਛੱਡ ਕੇ ਇਸ ਤਰ੍ਹਾਂ ਦਾ?
ਸਰ ਅਸੀਂ ਫਿਰ ਇਹ ਕੁਝ ਕਹਿ ਨਹੀਂ ਨਾ ਸਕਦੇ, ਇਹ ਕੁੜੀ ਨੂੰ ਪਤਾ ਹੋਊਗਾ ਵੀ ਇਹਦਾ ਕਿੱਦਾਂ ਗੱਲਬਾਤ ਹੋਈ, ਕੀ ਹੋਇਆ, ਹਨਾ। ਇਹਦੇ ਤੇ ਆਪਾਂ ਇਨਸਾਫ ਮੰਗਦੇ ਵੀ ਸਾਨੂੰ ਇਨਸਾਫ ਮਿਲ ਜੇ, ਹੋਰ ਅਸੀਂ ਕੁਝ ਨਹੀਂ।
ਕੋਈ police ਨੂੰ ਕੰਪਲੇਂਟ ਕਰਤੀ ਹੈ?
ਹਾਂਜੀ, ਕਰਤੀ ਹੈ।
police ਵੱਲੋਂ ਕੀ ਕਾਰਵਾਈ?
police ਵਾਲੇ ਬਹੁਤ ਵਧੀਆ ਕਾਰਵਾਈ ਕਰ ਰਹੇ ਨੇ, ਝੂਠ ਮਾਰੀ ਜਾਈਏ ਕਾਰਵਾਈ ਨਹੀਂ ਕਰਨੇ, ਬਹੁਤ ਵਧੀਆ ਕਾਰਵਾਈ ਵੀ ਕੀਤੀ ਆ ਸਰ। ਉਹਨਾਂ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਾਰਵਾਈ ਸਾਡੀ ਕਰਨ ਡਏ।
ਜਿਹੜੇ ਲੜਕੀ ਦਾ ਗੱਲਬਾਤ ਸੀ, ਉਹ ਲੜਕਾ ਕਿੱਥੋਂ ਦਾ ਸੀ?
ਉਹ ਗੁਰਦਾਸਪੁਰ ਦਾ ਪੀਰਾਂ ਬਾਗ ਪਿੰਡ।
ਉਹਦੇ ਬਾਰੇ ਸਾਰਾ police ਨੂੰ ਦੱਸਤਾ ਜਿੱਥੋਂ ਤੱਕ?
ਹਾਂਜੀ ਹਾਂਜੀ, ਦੱਸਿਆ, ਜ਼ਰੂਰ ਦੱਸਿਆ।
ਤੁਸੀਂ ਹੁਣ ਕੀ ਕਹਿੰਦੇ, ਉਹਦੇ ਵੀ ਕਾਰਵਾਈ ਕੀਤੀ ਜਾਵੇ?
ਹਾਂਜੀ ਹਾਂਜੀ, ਉਹ 'ਤੇ ਵੀ ਕਾਰਵਾਈ ਕੀਤੀ ਜਾਵੇ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲੇ।
ਸਮਝਦੇ ਹੋ ਨਾ ਕਿ ਸਮਝ ਲਾਈਫ ਖਰਾਬ ਹੋ ਗਈ ਹੈ ਜੀ, ਛੋਟੇ ਛੋਟੇ ਬੱਚੇ ਆ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਛੋਟੇ ਛੋਟੇ ਬੱਚਿਆਂ ਦੀ ਲਾਈਫ ਖਰਾਬ ਹੋ ਗਈ ਇੱਕ ਉਹ ਮੁੰਡੇ ਕਰਕੇ।
ਉਸ ਔਰਤ ਨੂੰ police ਵੱਲੋਂ ਗ੍ਰਿਫਤਾਰ ਕਰ ਲਿਆ ਗਿਆ?
ਹਾਂਜੀ ਹਾਂਜੀ, ਜ਼ਰੂਰ।
ਲੜਕੇ ਨੇ।
ਪਰਸੋਂ ਨਾ ਇੱਕ ਕੰਪਲੇਂਟ ਮਿਲੀ ਸੀ ਕੰਟਰੋਲ ਰੂਮ ਤੋਂ ਵੀ ਲੜਕਾ ਲਵਪ੍ਰੀਤ ਸਿੰਘ ਆ, ਸਨ of Veer Singh, ਮੁਹੱਲਾ ਬਾਲਮੀਕੀ ਵੱਲੇ ਦਾ ਰਹਿਣ ਵਾਲਾ, ਜਿਹਨੇ ਕੋਈ ਨਸ਼ੀਲੀ ਚੀਜ਼ ਵਸਤੂ ਨੀਗਲ ਕਰ ਲਈ ਸੀ। ਉਸ ਸੰਬੰਧੀ ਉਹ ਜੇਰੇ ਇਲਾਜ ਹੈ ਸਰੀਨਾ ਹਸਪਤਾਲ।
ਕਾਰਨ?
ਕਾਰਨ ਕੋਈ ਇਹਨਾਂ ਦੀ ਘਰ 'ਚ ਪ੍ਰੋਬਲਮ ਸੀ, ਇਹਨਾਂ ਦੀ ਘਰਵਾਲੀ ਦੀ ਕਿਸੇ ਨਾਲ ਨਜਾਇਜ਼ ਸੰਬੰਧ ਸੀ।
ਹਾਂਜੀ।
ਉਸ ਸੰਬੰਧੀ ਆਖਰ ਝਗੜਾ ਰਹਿੰਦਾ ਇਹਨਾਂ ਦਾ ਘਰ ਦਾ, ਇਸ ਕਰਕੇ ਇਹਨੇ ਦਵਾਈ ਨਿਗਲ ਕਰ ਲਈ ਕੋਈ।
ਅੱਛਾ ਜੀ। ਹੁਣ ਲੜਕੇ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ?
ਲੜਕੇ ਦੀ ਕੱਲ੍ਹ ਮੌਤ ਹੋ ਚੁੱਕੀ ਹੈ।
ਅੱਛਾ ਜੀ।
ਪਰਸੋਂ ਅਸੀਂ ਡਾਕਟਰ ਸਾਹਿਬ ਕੋਲ ਲਿਖਾਇਆ ਵੀ ਬਿਆਨ ਦੇਣ ਤੇ ਫਿੱਟ ਨਹੀਂ ਹੈਗਾ। ਡਾਕਟਰ ਸਾਹਿਬ ਨੇ ਲਿਖ ਦਿੱਤਾ ਰਿਟਨ, ਤੇ ਕੱਲ੍ਹ ਉਹਦੀ ਦੌਰਾਨੇ ਇਲਾਜ ਮੌਤ ਹੋ ਗਈ ਹੈ।
ਅੱਛਾ ਜੀ। ਪਰ ਪਰਿਵਾਰ ਨੇ ਕੀ ਬਿਆਨ ਲਿਖਾਇਆ ਜੀ?
ਪਰਿਵਾਰ ਲਿਖਾਉਣ ਡਿਆ, ਜੋ ਵੀ ਬਣਦੀ ਕਾਰਵਾਈ ਕਰਾਂਗੇ ਜਿਹਦੇ ਬਰਖਲਾਫ ਹੈ ਜੀ।
police ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
police ਵੱਲੋਂ ਕੀ ਕਾਰਵਾਈ ਕੀਤੀ ਜਾਵੇ?
ਕੱਲ੍ਹ ਉਹਨੂੰ ਡੈੱਡ ਹੋ ਜਮ੍ਹਾਂ ਕਰਾਤਾ ਸੀ, ਅੱਜ ਉਹਦਾ ਪੋਸਟਮਾਰਟਮ ਕਰਾਵਾਂਗੇ, ਪਰਚਾ ਦਰਜ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤੇ ਜਿਹੜਾ ਲੜਕਾ ਜਿਹਦੇ ਨਾਲ ਗੱਲਬਾਤ ਸੀ, ਉਹ ਕਿੱਥੋਂ ਦਾ ਹੈਗਾ ਸੀ ਪਤਾ ਲੱਗਾ?
ਉਹ ਗੁਰਦਾਸਪੁਰ ਦਾ ਹੈ, ਭੱਜਿਆ ਆ।
ਓਕੇ।